ਲਓ ਜੀ, ਆਪਾਂ ਪਹੁੰਚੇ ਹੋਏ ਆ ਪਟਿਆਲੇ ਤੇ ਪਟਿਆਲੇ ਤੁਹਾਨੂੰ ਪਹਿਲਾਂ ਜਿਵੇਂ ਆਪਾਂ ਪਹਿਲੀ ਤੁਸੀਂ ਵੀਡੀਓ ਦੇਖੀ ਹੋਊਗੀ, ਉਹ 'ਚ ਤੁਹਾਨੂੰ ਆਪਾਂ ਐਪਲੀਮੈਂਟ ਦਿਖਾਏ ਤੀ, ਬਾਕੀ ਹੋਰ ਦਿਖਾਇਆ ਸੀ ਸਾਰਾ। ਤੇ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਫਸਲਾਂ ਵੀ ਕਿੰਨੇ ਦਿਨਾਂ ਦੀ ਫਸਲ ਤਿਆਰ ਹੁੰਦੀ ਹੈ, ਕੀ ਹਿਸਾਬ ਕਿਤਾਬ ਆ ਸਾਰਾ ਦੱਸਿਆ ਬਾਈ। ਇਹ ਵੀ ਰੋਗੀ ਬੂਟਾ ਆ ਦੇ ਆ, ਰੋਗੀ ਬੂਟਾ ਜੀ। ਤੇ ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਜਿਵੇਂ ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਪਟਿਆਲੇ ਦਾ Kisan mela ਦਿਖਾਇਆ ਸੀ, ਉਹ 'ਚ ਤੁਹਾਨੂੰ ਆਪਾਂ ਐਪਲੀਮੈਂਟ ਦਿਖਾਏ ਸੀ ਸਾਰੇ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਫਸਲਾਂ ਤੇ ਇਹਨਾਂ ਨੇ ਫਸਲ ਲਾ ਕੇ ਨਾਲ ਬੀਜ ਦੱਸਿਆ ਵੀ ਕਿੰਨੇ ਦਿਨਾਂ ਦੀ ਫਸਲ ਤਿਆਰ ਹੁੰਦੀ ਹੈ ਸਾਰੀ। ਇਹ ਆਪਾਂ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੇ ਵੀਡੀਓ ਚੰਗੀ ਲੱਗੇ ਅੱਗੇ ਸ਼ੇਅਰ ਜ਼ਰੂਰ ਕਰਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਤੇ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ, ਤੁਹਾਨੂੰ ਦਿਖਾਉਣੇ ਅੱਜ ਪਟਿਆਲੇ ਦਾ ਆਪਾਂ Kisan mela, ਸਾਰੀਆਂ ਫਸਲਾਂ ਦਿਖਾਵਾਂਗੇ ਤੇ ਸਾਰਾ ਕੁਝ ਤੁਹਾਨੂੰ ਆਪਾਂ ਅੱਜ ਦੀ ਵੀਡੀਓ ਦਿਖਾਵਾਂਗੇ। ਤੇ ਵੀਡੀਓ ਲਓ ਜੀ, ਆਪਾਂ ਪਹੁੰਚੇ ਹੋਏ ਆ ਪਟਿਆਲੇ ਤੇ ਪਟਿਆਲੇ ਤੁਹਾਨੂੰ ਪਹਿਲਾਂ ਜਿਵੇਂ ਆਪਾਂ ਪਹਿਲੀ ਤੁਸੀਂ ਵੀਡੀਓ ਦੇਖੀ ਹੋਊਗੀ, ਉਹ 'ਚ ਤੁਹਾਨੂੰ ਆਪਾਂ ਐਪਲੀਮੈਂਟ ਦਿਖਾਈ ਤੀ, ਬਾਕੀ ਹੋਰ ਦਿਖਾਇਆ ਸੀ ਸਾਰਾ। ਤੇ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਫਸਲਾਂ ਵੀ ਕਿੰਨੇ ਦਿਨਾਂ ਦੀ ਫਸਲ ਤਿਆਰ ਹੁੰਦੀ ਹੈ, ਕੀ ਹਿਸਾਬ ਕਿਤਾਬ ਆ ਸਾਰਾ। ਲਓ ਆਹ ਦੇਖੋ ਵੀ ਜਿਵੇਂ ਬਨਸਪਤੀ ਆ ਗਈ, ਬੀਜ ਆ ਗਿਆ ਜੀ ਇਹ ਬਨਸਪਤੀ ਦਾ। ਤੇ ਆਹ ਮੰਨ ਲਾ ਇਹਦੇ ਝਾੜ ਝਾੜ ਦੱਸਿਆ ਪੰਦਰਾਂ ਪੁਆਇੰਟ ਸੱਤ ਕੁਇੰਟਲ ਏਕੜ ਦਾ। ਬਾਕੀ ਆਹ ਖਾਦ ਇਦਾਂ ਦੀ ਤੇ ਇਦਾਂ ਦੀ ਸਾਰੀ ਫਸਲ ਖੜੀ ਆ, ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਆ ਗਿਆ ਝੋਨਾ, ਕਣਕ ਗਰਮੀ ਦੀ ਰੁੱਤ ਦੀ ਆ ਗਈ। ਲਵਾਈ ਦੀ ਮਿਤੀ ਹੈਗੀ ਆ ਸੱਤ ਜੁਲਾਈ ਤੇ ਪੀ ਆਰ ਇੱਕ ਸੌ ਛੱਬੀ ਤੇ ਝਾੜ ਹੈਗਾ ਤੀਹ ਕੁਇੰਟਲ ਏਕੜ। ਤੇ ਬਾਕੀ ਐਵੇਂ ਦੀ ਸਾਰੀ ਫਸਲ ਖੜੀ ਆ, ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਅੱਗੇ ਆ ਗਿਆ ਜੀ ਸਾਉਣੀ ਦੇ ਪਿਆਜ਼, ਭਿੰਡੀ, ਹਰੀ ਖਾਦ। ਲਓ ਵੀ ਇਹਦੀ ਜਿਹੜੀ ਲਵਾਈ ਆ ਉਹ ਨੌ ਅਗਸਤ ਦੋ ਹਜ਼ਾਰ ਚੌਵੀ ਆ। ਕਿਸਮ ਹੈਗੀ ਇਹਦੀ ਆਹ ਤੇ ਝਾੜ ਇੱਕ ਸੌ ਵੀਹ ਕੁਇੰਟਲ ਪ੍ਰਤੀ ਏਕੜ। ਬਾਕੀ ਸਾਰੀਆਂ ਖਾਦਾਂ ਦੱਸੀਆਂ ਹੋਈਆਂ ਨੇ ਤੇ ਐਵੇਂ ਦਾ ਸਾਰਾ ਪਿਆਜ਼ ਤੁਸੀਂ ਦੇਖ ਸਕਦੇ ਹੋ ਖੜਾ। ਤੇ ਅੱਗੇ ਆ ਗਿਆ ਬੈਂਗਣ। ਬੈਂਗਣ ਵੀ ਗਰਮੀ ਰੁੱਤ ਦੀ ਮੂੰਗੀ ਦੀ ਮੱਲਾ ਹੈਗੀ ਆ ਤੇ ਜਿਹੜੀ ਲਵਾਈ ਹੈਗੀ ਆ ਅੱਠ ਅਗਸਤ। ਤੇ ਬਾਕੀ ਕਿਸਮ ਹੈਗੀ ਪੀ ਬੀ ਐਚ ਆਰ ਬਿਆਲੀ, ਦੋ ਪੁਆਇੰਟ ਦੋ ਸੌ ਇਕਾਹਠ ਕੁਇੰਟਲ ਏਕੜ। ਤੇ ਆਹ ਖਾਦ ਪੈਂਦੀ ਆ ਸਾਰੀ ਤੇ ਐਵੇਂ ਸਾਰਾ ਦੇਖ ਸਕਦੇ ਹੋ ਲੱਗਿਆ ਹੋਇਆ। ਤੇ ਅੱਗੇ ਚੱਲਦੇ ਹਾਂ, ਅੱਗੇ ਆ ਗਿਆ ਗੇਂਦਾ ਜੀ ਤੇ ਫੁੱਲ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਜਿਹੜੀ ਲਵਾਈ ਦੀ ਮਿਤੀ ਆ ਉਹ ਪੰਦਰਾਂ ਜੁਲਾਈ ਦੋ ਹਜ਼ਾਰ ਚੌਵੀ। ਤੇ ਬਾਕੀ ਝਾੜ ਸਾਰੀ ਕਿਸਮ ਕਿਹੜੀ ਉਹ ਆ ਨਾ ਸਾਰਾ ਦੱਸਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਉਸ ਤੋਂ ਅੱਗੇ ਆ ਗਈ ਹਲਦੀ, ਹਾੜੀ ਦੇ ਪਿਆਜ਼ ਜਿਵੇਂ, ਇਹਦੀ ਲਵਾਈ ਜਿਹੜੀ ਮਿਤੀ ਆ ਉਹ ਹੈਗੀ ਆ ਅਠਾਰਾਂ ਮਈ। ਲਓ ਵੀ ਦੇਖੋ ਸਾਰਾ ਦੇਖ ਸਕਦੇ ਹੋ ਤੁਸੀਂ। ਤੇ ਇਹ ਹੈਗਾ ਟੈਕਨੋਲੋਜੀ ਪਾਰਕ। ਤੇ ਉਸ ਤੋਂ ਅੱਗੇ ਆ ਗਿਆ ਕਿਸਾਨੀ ਢੰਗ ਨਾਲ ਖਾਦਾਂ ਦੀ ਵਰਤੋਂ, ਪੀ ਆਰ ਇੱਕ ਸੌ ਛੱਬੀ, ਇੱਕ ਸੌ ਛੱਬੀ ਆ ਗਈ ਹੈ। ਇਹਦੀ ਲਵਾਈ ਆ ਛੇ ਜੁਲਾਈ। ਯੂਰੀਆ ਖਾਦ ਇੱਕ ਸੌ ਪੈਂਤੀ ਕਿਲੋ ਪ੍ਰਤੀ, ਡੀ ਏ ਪੀ ਪੱਚੀ ਕਿਲੋ ਪ੍ਰਤੀ ਏਕੜ। ਤੇ ਐਵੇਂ ਦਾ ਦਾਣਾ ਸਾਰਾ ਮੈਂ ਤੁਹਾਨੂੰ ਦਿਖਾ ਦਿੰਦਾ। ਲਓ ਵੀ ਤੇ ਤੁਸੀਂ ਦੇਖ ਸਕਦੇ ਹੋ ਫਸਲ ਖੜੀ। ਉਸ ਤੋਂ ਅੱਗੇ ਆ ਗਈ ਮਿੱਟੀ ਦੀ ਪਰਖ ਦੇ ਆਧਾਰ ਤੇ ਝੋਨੇ ਵਿੱਚ ਖਾਦਾਂ ਦੀ ਵਰਤੋਂ, ਹਨਾ। ਕਿਸਮ ਹੈਗੀ ਪੀ ਆਰ ਇੱਕ ਸੌ ਛੱਬੀ, ਲਵਾਈ ਦੀ ਮਿਤੀ ਛੇ ਜੁਲਾਈ ਤੇ ਛੇ ਜੁਲਾਈ ਨੂੰ ਲੱਗੀ ਦੀ, ਐਵੇਂ ਖੜੀ ਆ ਫਸਲ ਸਾਰੀ ਤੇ ਐਵੇਂ ਦਾ ਸਾਰਾ ਦਾਣਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਇਹ ਸਾਰਾ ਲਿਖਿਆ ਪੜ੍ਹ ਲਿਓ, ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦਾ। ਉਸ ਤੋਂ ਅੱਗੇ ਆ ਗਈ ਜੀ ਹਰੀ ਖਾਦ, ਇਹ ਹੈਗੀ ਆ ਪੰਤਾਲੀ ਦਿਨਾਂ ਤੋਂ ਬਾਅਦ ਤੇ ਲਵਾਈ ਦੀ ਜਿਹੜੀ ਇਹਦੀ ਤਰੀਕ ਆ ਉਹ ਛੇ ਜੁਲਾਈ ਆ ਤੇ ਯੂਰੀਆ ਦੀ ਮਾਤਰਾ ਇਹ 'ਚ ਪੰਤਾਲੀ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਰੱਖੀ ਗਈ ਆ, ਜਿਵੇਂ ਲਿਖ ਕੇ ਦੱਸਿਆ ਗਿਆ। ਲਓ ਵੀ, ਬਾਕੀ ਇੱਧਰ ਸਾਰੇ ਫੁੱਲ ਹਨਾ, ਫੁੱਲ ਗੋਭੀ, ਬੈਂਗਣ ਸਾਰੇ ਇੱਧਰ ਲੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਆਹ ਦੇਖੋ ਸਾਰਾ ਇੱਧਰ। ਤੇ ਹੁਣ ਗੇਟ ਲੱਗਿਆ ਨਹੀਂ, ਆਪਾਂ ਅੰਦਰ ਚਲੇ ਜਾਂਦੇ। ਆਹ ਆ ਗਈ ਪਾਲਕ, ਆਹ ਮੇਥੀ ਆ ਗਈ। ਲਓ ਜੀ, ਸਾਰਾ ਇਹ ਤੁਸੀਂ ਦੇਖ ਸਕਦੇ ਹੋ। ਆਹ ਪਾਲਕ ਆ ਗਈ ਇੱਧਰ, ਉਹ ਸਲਗਮ ਆ ਗਈ ਤੇ ਉਹ ਧਨੀਆ ਉੱਧਰ ਤੇ ਉਹ ਮੇਥੇ। ਲਓ ਜੀ, ਇੱਧਰ ਵੀ ਬੈਂਗਣੀ, ਫੁੱਲ ਗੋਭੀ, ਟਮਾਟਰ। ਲਓ ਜੀ, ਤੇ ਅੱਗੇ ਆ ਗਈ ਕਿਸਾਨੀ ਢੰਗ ਨਾਲ ਝੋਨੇ ਦੀ ਸਿੰਚਾਈ, ਕਿਸਮ ਹੈਗੀ ਪੀ ਆਰ ਇੱਕ ਸੌ ਛੱਬੀ, ਲਵਾਈ ਹੈਗੀ ਆ ਛੇ ਜੁਲਾਈ ਤੇ ਪਾਣੀ ਦੀ ਗਿਣਤੀ ਹੈਗੀ ਪੱਚੀ। ਤੇ ਬਾਕੀ ਐਵੇਂ ਦੀ ਫਸਲ ਖੜੀ ਆ ਸਾਰੀ। ਲਓ ਜੀ, ਤੇ ਆ ਵੀ ਇੱਕ ਸੌ ਛੱਬੀ ਆ ਗਈ। ਹਰੇਕ ਸਿੰਚਾਈ ਤੇ ਪਾਣੀ ਜਿੰਦੇ ਬਾਅਦ ਦੋ ਦਿਨਾਂ ਬਾਅਦ ਸਿੰਚਾਈ, ਛੇ ਜੁਲਾਈ ਨੂੰ ਲੱਗੀ ਹੋਈ ਆ ਇਹ। ਤੇ ਐਵੇਂ ਦਾ ਦਾਣਾ ਬਣ ਗਿਆ ਇਹਦਾ। ਲਓ ਜੀ, ਛੇ ਜੁਲਾਈ ਤੋਂ ਲੱਗ ਕੇ ਮੰਨ ਲਓ ਵੀ। ਤੇ ਤੇ ਆਹ ਹੈਗੀ ਆ ਯੂਨੀਵਰਸਿਟੀ ਦੁਆਰਾ ਸਿਫਾਰਸ਼ ਕੀਤੇ ਢੰਗ ਨਾਲ ਝੋਨੇ ਦੀ ਲਵਾਈ, ਇਹਦੀ ਵੀ ਛੇ ਜੁਲਾਈ ਆ। ਬੂਟੇ ਤੇ ਬੂਟੇ ਦਾ ਫਾਸਲਾ ਪੰਦਰਾਂ ਸੈਂਟੀਮੀਟਰ ਆ, ਕਤਾਰਾਂ ਦਾ ਫਾਸਲਾ ਵੀਹ ਸੈਂਟੀਮੀਟਰ ਆ, ਬੂਟੇ ਦੀ ਗਿਣਤੀ ਤੇਤੀ ਪ੍ਰਤੀ ਵਰਗ ਮੀਟਰ ਆ। ਤੇ ਤੁਹਾਨੂੰ ਦਿਖਦਾ ਹੋਊਗਾ, ਲਓ ਵੀ ਦੇਖੋ ਸਾਰਾ। ਤੇ ਅੱਗੇ ਆ ਗਿਆ ਜੀ ਕਿਸਾਨੀ ਢੰਗ ਨਾਲ ਝੋਨੇ ਦੀ ਲਵਾਈ। ਲਓ, ਇਹ ਛੇ ਜੁਲਾਈ ਨੂੰ ਲੱਗੀ ਦੀ, ਅਠਾਰਾਂ ਪੁਆਇੰਟ ਵੀਹ, ਅਠਾਰਾਂ ਮਾਈਨਸ ਵੀਹ ਬੂਟੇ ਪ੍ਰਤੀ ਵਰਗ ਮੀਟਰ ਹੈ। ਲਓ ਜੀ, ਤੇ ਆਹ ਆ ਗਈ ਅੱਗੇ ਝੋਨੇ ਦੀ ਮਸ਼ੀਨੀ ਲਵਾਈ। ਆਹ ਮਸ਼ੀਨੀ ਆ ਗਈ, ਬੂਟੇ ਤੇ ਬੂਟੇ ਦਾ ਫਾਸਲਾ ਬਾਰਾਂ ਸੈਂਟੀਮੀਟਰ ਤੇ ਐਵੇਂ ਦੇਖ ਸਕਦੇ ਹੋ ਤੁਸੀਂ ਸਾਰੀ। ਲਓ ਲਓ ਜੀ, ਇਹ ਹੈਗੀ ਆ ਝੋਨੇ ਦੀ ਮਸ਼ੀਨੀ ਲਵਾਈ।
ਅਤੇ ਆਹ ਆ ਗਈ ਸਿੱਧੀ ਬਿਜਾਈ ਜੀ, ਸੁੱਕੀ ਬਿਜਾਈ ਕਹਿ ਸਕਦੇ ਹਾਂ ਆਪਾਂ ਇਹਨੂੰ, ਲਿਖਿਆ ਵੀ ਆ ਸੁੱਕੀ ਬਿਜਾਈ, ਸਿੱਧੀ ਬਿਜਾਈ। ਅਤੇ ਤਿੰਨ ਜੂਨ ਲੱਗੀ ਆ ਅਤੇ ਇਹ ਵੀ ਪੀ ਆਰ ਇੱਕ ਸੌ ਛੱਬੀ ਆ। ਲਓ ਵੀ ਦੇਖੋ। ਉਸ ਤੋਂ ਬਾਅਦ ਆ ਗਈ ਝੋਨੇ ਦੀ ਸਿੱਧੀ ਬਿਜਾਈ, ਅਤੇ ਇਹਦੀ ਬਿਜਾਈ ਦੀ ਜਿਹੜੀ ਤਰੀਕ ਆ ਉਹ ਸੱਤ ਜੂਨ ਆ। ਬਾਕੀ ਸਾਰਾ ਕੁਝ ਲਿਖਿਆ ਹੋਇਆ, ਪੜ੍ਹ ਲਓ, ਜਾਨੂੰ ਮੈਂ ਤੁਹਾਨੂੰ ਫਸਲ ਦਿਖਾ ਦਿੰਦਾ ਸਾਰੀ, ਤੁਸੀਂ ਵੀਡੀਓ ਰੋਕ ਕੇ ਹੀ ਪੜ੍ਹ ਸਕਦੇ ਹੋ। ਲਓ ਜੀ, ਸਿੱਧੀ ਬਿਜਾਈ ਆ ਇਹ। ਉਸ ਤੋਂ ਅੱਗੇ ਵੀ ਝੋਨੇ ਦੀ ਸਿੱਧੀ ਬਿਜਾਈ ਤਰਵੱਤਰ ਵਿਧੀ ਵਿੱਚ ਕਿਸਾਨੀ ਢੰਗ ਨਾਲ ਨਦੀਨ ਦੀ ਰੋਕਥਾਮ ਹੈ। ਇਹਦੀ ਹੈਗੀ ਆ ਸੱਤ ਜੂਨ। ਇਹ ਕਹਿੰਦੇ ਵੀ ਇਹ ਨਦੀਨ ਦੇਖੇ ਜਾ ਸਕਦੇ ਹਨ। ਅਤੇ ਐਵੇਂ ਸਾਰੀ ਫਸਲ ਆ। ਲਓ ਜੀ। ਅਤੇ ਉਸ ਤੋਂ ਅੱਗੇ ਆ ਗਈ ਬੀਜ ਅਤੇ ਪਨੀਰੀ ਦੀ ਸੋਧ ਤੋਂ ਬਾਅਦ ਬਨਸਪਤੀ ਦੀ ਲਵਾਈ। ਉਸ ਤੋਂ ਬਾਅਦ ਆ ਗਈ ਬਨਸਪਤੀ ਗਿਆਰਾਂ ਇੱਕੀ। ਲਓ ਵੀ ਦੇਖੋ, ਅਤੇ ਨਾਲ ਡੇਟ ਦੱਸੀ ਹੁੰਦੀ ਹੈ, ਬਾਕੀ ਕਿਸਮ ਦੱਸੀ ਹੁੰਦੀ ਆ। ਬੀਜ ਅਤੇ ਪਨੀਰੀ ਦੀ ਸੋਧ ਤੋਂ ਬਾਅਦ ਬਨਸਪਤੀ ਦੀ ਲਵਾਈ ਉਹੀ ਵੀਹ ਜੁਲਾਈ ਗਿਆਰਾਂ ਇੱਕੀ, ਪੂਸਾ ਬਨਸਪਤੀ ਹੈ ਇਹ, ਪੂਸਾ ਆ ਗਈ। ਅਤੇ ਆਹ ਜਿਵੇਂ ਦੱਸਿਆ ਬਾਈ, ਇਹ ਵੀ ਰੋਗੀ ਬੂਟਾ ਆ ਦੇ, ਆਹ ਰੋਗੀ ਬੂਟਾ ਜੀ, ਅਤੇ ਨਿਸ਼ਾਨੀ ਲਾਈਆਂ ਦੇ ਵਿੱਚ ਜਿਵੇਂ ਆਹ ਦੇਖ ਸਕਦੇ ਹੋ, ਆਹ ਰੋਗੀ ਬੂਟਾ ਐਵੇਂ। ਚੱਲਦੇ ਹਾਂ ਅੱਗੇ, ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਅਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕਮੈਂਟ ਕਰਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ। ਜੇ ਕੋਈ ਆਪਣਾ ਸੱਜਣ ਮਿੱਤਰ ਭੈਣ ਭਰਾ ਬਾਹਰੋਂ ਵੀ ਦੇਖਦਾ, ਉਹ ਵੀ ਕਮੈਂਟ ਜ਼ਰੂਰ ਕਰਿਓ। ਅਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਅੱਗੇ ਆ ਗਈ ਜੀ ਬੀਜ ਅਤੇ ਪਨੀਰੀ ਦੀ ਸੋਧ ਤੋਂ ਬਾਅਦ ਬਨਸਪਤੀ ਦੀ ਲਵਾਈ। ਕਿਸਮ ਹੈਗੀ ਆ ਪੂਸਾ ਬਨਸਪਤੀ ਗਿਆਰਾਂ ਇੱਕੀ, ਉਹੀ ਉਧਰਲੀ ਸਾਈਡ 'ਤੇ ਜਿਹੜੀ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੀ ਇੱਧਰੋਂ, ਕਿਉਂਕਿ ਇਹ ਆਪਾਂ ਤੁਹਾਨੂੰ ਤਕਰੀਬਨ ਉੱਧਰ ਦਿਖਾਈ ਦਿੱਤੀ ਆ। ਆਹ ਸਾਰੀਆਂ ਫਸਲਾਂ ਆਪਾਂ ਨੂੰ ਆਪਾਂ ਤੁਹਾਨੂੰ ਪਰਲੀ ਸਾਈਡੋਂ ਦਿਖਾਤੀਆਂ, ਅਤੇ ਹੁਣ ਆਪਾਂ ਤੁਹਾਨੂੰ ਇੱਧਰਲੀ ਸਾਈਡੋਂ ਦਿਖਾਉਣੇ ਆ। ਲਓ ਅੱਗੇ ਆ ਗਈ ਬਨਸਪਤੀ ਪੰਦਰਾਂ ਜ਼ੀਰੋ ਨੌ, ਇਹਦੀ ਲਵਾਈ ਹੈਗੀ ਹੈ ਤੇਰਾਂ ਜੁਲਾਈ, ਪੱਕਣ ਦਾ ਸਮਾਂ ਪਚਾਨਵੇਂ ਦਿਨਾਂ ਦਾ, ਝਾੜ ਇਹਦਾ ਪੰਦਰਾਂ ਪੁਆਇੰਟ ਸੱਤ ਕੁਆਂਟਲ ਪ੍ਰਤੀ ਏਕੜ ਆ। ਅਤੇ ਐਵੇਂ ਸਾਰੀ ਫਸਲ ਖੜ੍ਹੀ ਆ। ਅਤੇ ਚੱਲਦੇ ਹਾਂ ਅੱਗੇ ਜੀ। ਅੱਗੇ ਵੀ ਆ ਗਈ ਬਨਸਪਤੀ ਗਿਆਰਾਂ ਇੱਕੀ, ਅਤੇ ਹਾਂ ਗਿਆਰਾਂ ਇੱਕੀ ਹੋਈ ਆ। ਲਓ ਵੀ ਅੱਗੇ ਆ ਗਈ ਬਨਸਪਤੀ ਗਿਆਰਾਂ ਇੱਕੀ, ਤੇਰਾਂ ਜੁਲਾਈ, ਅਤੇ ਪੱਕਣ ਦਾ ਸਮਾਂ ਇੱਕ ਸੌ ਸੱਤ ਦਿਨਾਂ ਦਾ ਇਹਦਾ, ਤੇਰਾਂ ਪੁਆਇੰਟ ਸੱਤ ਕੁਆਂਟਲ ਪ੍ਰਤੀ ਏਕੜ। ਅਤੇ ਐਵੇਂ ਸਾਰੀ ਫਸਲ ਖੜ੍ਹੀ ਆ। ਲਓ ਜੀ। ਉਸ ਤੋਂ ਅੱਗੇ ਆ ਗਈ ਫੇਰ ਬਨਸਪਤੀ ਪੰਜਾਬ ਬਨਸਪਤੀ ਬਸਪਤੀ ਪੰਜਾਬ ਬਸਪਤੀ ਸੱਤ, ਤੇਰਾਂ ਜੁਲਾਈ ਦਾ ਇਹਦਾ ਸਮਾਂ ਲੱਗਣ ਦਾ, ਮਤਲਬ ਪੱਕਣ ਦਾ ਸਮਾਂ ਇੱਕ ਸੌ ਇੱਕ ਦਿਨ ਲੈਂਦੀ ਹੈ ਇਹ। ਔਸਤ ਝਾੜ ਉੱਨੀ ਪੁਆਇੰਟ ਉੱਨੀ ਪੁਆਇੰਟ ਜ਼ੀਰੋ ਨੌ ਕੁਆਂਟਲ ਪ੍ਰਤੀ ਏਕੜ। ਅਤੇ ਐਵੇਂ ਸਾਰੀ ਫਸਲ ਖੜ੍ਹੀ ਆ। ਲਓ ਜੀ ਦੇਖੋ।
ਐਵੇਂ ਦੀ ਸਾਰੀ ਫਸਲ ਆ। ਤੇ ਚੱਲਦੇ ਆ ਜੀ ਅੱਗੇ। ਤੇ ਬਾਕੀ ਤੁਸੀਂ ਪਹਿਲੀ ਵੀਡੀਓ ਦੇਖ ਲਓ ਜੀ, ਆਪਾਂ ਤੁਹਾਨੂੰ ਐਪਲੀਮੈਂਟ ਦਿਖਾਏ ਹੋਇਆ ਤੇ ਸਾਰਾ ਕੁਝ ਆਪਾਂ ਕਿਸਾਨ ਮੇਲੇ ਦਾ ਪਟਿਆਲੇ ਦਾ ਪਹਿਲੀ ਵੀਡੀਓ 'ਚ ਦਿਖਾਇਆ, ਜਾ ਕੇ ਉਹ ਵੀ ਜ਼ਰੂਰ ਦੇਖਿਓ। ਅੱਗੇ ਅਠਾਰਾਂ ਸੰਤਾਲੀ ਆ ਗਈ ਪੂਸਾ ਬਨਸਪਤੀ, ਜਿਹਦੀ ਲਵਾਈ ਹੈ ਤੇਰਾਂ ਜੁਲਾਈ, ਪੱਕਣ ਦਾ ਸਮਾਂ ਨੜਿਨਵੇਂ ਦਿਨਾਂ, ਮਤਲਬ ਸੌ ਦਿਨ ਮੰਨ ਲਓ। ਔਸਤ ਝਾੜ ਹੈਗਾ ਉੱਨੀ ਪੁਆਇੰਟ ਜ਼ੀਰੋ ਕੁਇੰਟਲ ਪ੍ਰਤੀ ਏਕੜ ਤੇ ਐਵੇਂ ਸਾਰੀ ਫਸਲ ਆ ਜੀ। ਲਓ ਜੀ, ਉਸ ਤੋਂ ਅੱਗੇ ਉਸ ਤੋਂ ਅੱਗੇ ਆ ਗਈ ਪੀ ਆਰ ਇੱਕ ਸੌ ਛੱਬੀ। ਆਹ ਆ ਗਈ ਪੀ ਆਰ ਇੱਕ ਸੌ ਛੱਬੀ। ਲਓ, ਆਹ ਹੈਗੀ ਆ ਪੀ ਆਰ ਇੱਕ ਸੌ ਛੱਬੀ ਤੇ ਇਹਦੀ ਲਵਾਈ ਆ ਜੀ ਛੇ ਜੁਲਾਈ, ਤਰਾਨਵੇਂ ਦਿਨ ਦਾ ਟਾਈਮ ਹੈ ਇਹਦਾ ਤੇ ਤੀਹ ਪੁਆਇੰਟ ਜ਼ੀਰੋ ਕੁਇੰਟਲ ਪ੍ਰਤੀ ਏਕੜ ਝਾੜ ਆ ਝੋਨਾ ਤੇ ਐਵੇਂ ਸਾਰੀ ਫਸਲ ਆ। ਲਓ ਜੀ, ਤੇ ਉਸ ਤੋਂ ਅੱਗੇ ਆ ਗਈ ਜੀ, ਉਸ ਤੋਂ ਅੱਗੇ ਪੀ ਆਰ ਇੱਕ ਸੌ ਚੌਦਾਂ। ਆਹ ਆ ਗਈ ਪੀ ਆਰ ਇੱਕ ਸੌ ਚੌਦਾਂ, ਜਿਹਦਾ ਕਿ ਲਵਾਈ ਹੈਗੀ ਤੀਹ ਜੂਨ ਤੇ ਪੱਕਣ ਦਾ ਸਮਾਂ ਇੱਕ ਸੌ ਪੰਦਰਾਂ ਦਿਨ, ਸਤਾਈ ਪੁਆਇੰਟ ਪੰਜ ਕੁਇੰਟਲ ਪ੍ਰਤੀ ਏਕੜ ਇਹਦਾ ਝਾੜ ਦੱਸਿਆ ਹੋਇਆ ਤੇ ਐਵੇਂ ਸਾਰੀ ਫਸਲ ਖੜੀ ਆ, ਦੇਖ ਸਕਦੇ ਹੋ। ਤੇ ਉਸ ਤੋਂ ਅੱਗੇ ਆ ਗਈ ਜੀ ਪੀ ਆਰ ਇੱਕ ਸੌ ਇੱਕੀ ਤੇ ਆਹ ਆ ਗਈ ਪੀ ਆਰ ਇੱਕ ਸੌ ਇੱਕੀ। ਪੀ ਆਰ ਇੱਕ ਸੌ ਇੱਕੀ ਜਿਹਦੀ ਇੱਕ ਸੌ ਦਸ ਦਿਨਾਂ ਟਾਈਮ ਆ, ਤੀਹ ਜੂਨ ਨੂੰ ਲੱਗੀ ਤੀ ਇਹ, ਤੀਹ ਪੁਆਇੰਟ ਪੰਜ ਕੁਇੰਟਲ ਪ੍ਰਤੀ ਏਕੜ ਦਾ ਝਾੜ ਦੱਸਿਆ ਹੋਇਆ ਤੇ ਐਵੇਂ ਸਾਰੀ ਫਸਲ ਖੜੀ ਆ, ਦੇਖ ਸਕਦੇ ਹੋ। ਲਓ ਵੀ, ਉਸ ਤੋਂ ਅੱਗੇ ਆ ਗਈ ਜੀ ਪੀ ਆਰ ਇੱਕ ਸੌ ਅਠਾਈ, ਜਿਹਦਾ ਕਿ ਤੀਹ ਜੂਨ ਨੂੰ ਟਾਈਮ ਤੇ ਇੱਕ ਸੌ ਗਿਆਰਾਂ ਦਿਨ ਇਹ ਲੈਂਦੀ ਹੈ, ਤੀਹ ਪੁਆਇੰਟ ਪੰਜ ਕੁਇੰਟਲ ਪ੍ਰਤੀ ਏਕੜ ਦਾ ਝਾੜ ਆ ਤੇ ਐਵੇਂ ਸਾਰੀ ਫਸਲ ਖੜੀ ਹੈ ਜੀ। ਤੇ ਦਾਣਾ ਵੀ ਮੈਂ ਤੁਹਾਨੂੰ ਕੋਲੇ ਕਰਕੇ ਦਿਖਾ ਦਿੰਦਾ। ਲਓ ਜੀ ਦੇਖੋ, ਅੱਗੇ ਚੱਲਦੇ ਹਾਂ ਜੀ ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ। ਅੱਗੇ ਆ ਗਈ ਜੀ ਪੀ ਆਰ ਇੱਕ ਸੌ ਤੀਹ। ਆਹ ਆ ਗਈ ਪੀ ਆਰ ਇੱਕ ਸੌ ਤੀਹ, ਜਿਹਦਾ ਕਿ ਪੱਕਣ ਦਾ ਸਮਾਂ ਇੱਕ ਸੌ ਪੰਜ ਆ ਤੇ ਔਸਤ ਝਾੜ ਤੀਹ ਪੁਆਇੰਟ ਜ਼ੀਰੋ ਕੁਇੰਟਲ ਪ੍ਰਤੀ ਏਕੜ ਆ ਤੇ ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਐਵੇਂ ਸਾਰੀ ਫਸਲ ਆ। ਲਓ ਜੀ, ਉਸ ਤੋਂ ਅੱਗੇ ਚੱਲਦੇ ਹਾਂ ਅੱਗੇ। ਉਸ ਤੋਂ ਅੱਗੇ ਇੱਕ ਸੌ ਇਕੱਤੀ ਆ ਗਈ ਪੀ ਆਰ। ਉਸ ਤੋਂ ਬਾਅਦ ਆ ਗਈ ਪੀ ਆਰ ਇੱਕ ਸੌ ਇਕੱਤੀ, ਜਿਹਦਾ ਕਿ ਤੀਹ ਜੂਨ ਦਾ ਲਵਾਈ ਆ, ਇੱਕ ਸੌ ਦਸ ਦਿਨ ਦਾ ਪੱਕਣ ਦਾ ਟਾਈਮ ਆ, ਝਾੜ ਇਕੱਤੀ ਪੁਆਇੰਟ ਜ਼ੀਰੋ ਕੁਇੰਟਲ ਪ੍ਰਤੀ ਏਕੜ ਤੇ ਐਵੇਂ ਸਾਰੀ ਫਸਲ ਖੜੀ ਆ। ਤੇ ਦਿਨ ਤੁਸੀਂ ਲਾ ਲਿਆ ਕਰੋ, ਜਿਵੇਂ ਇਹਨਾਂ ਨੇ ਕਿਹਾ ਵੀ ਤੀਹ ਜੂਨ ਨੂੰ ਲਾਈ ਆ ਨਾ, ਤੁਸੀਂ ਟੋਟਲ ਕਰ ਲਿਓ ਜੂਨ, ਜੁਲਾਈ, ਅਗਸਤ, ਸਤੰਬਰ ਵੀ ਹੈ ਨਾ, ਉਹ ਤੁਸੀਂ ਆਪਣਾ ਦਿਨ ਗਿਣ ਲਿਓ। ਤੇ ਲਓ ਜੀ, ਅੱਗੇ ਆ ਗਿਆ ਸੋਇਆਬੀਨ ਪਸੇਤੀ ਕਣਕ। ਆਹ ਆ ਗਈ ਸੋਇਆਬੀਨ ਪਸੇਤੀ ਕਣਕ ਤੇ ਬਿਜਾਈ ਦੀ ਮਿਤੀ ਵੀਹ ਜੂਨ ਦੋ ਹਜ਼ਾਰ ਚੌਵੀ, ਕਿਸਮ ਹੈਗੀ ਐਸ ਐਲ ਨੌ ਸੌ ਅਠਵੰਜਾ, ਔਸਤ ਝਾੜ ਹੈਗਾ ਸੱਤ ਪੁਆਇੰਟ ਤਿੰਨ ਕੁਇੰਟਲ ਏਕੜ ਤੇ ਆਹ ਖਾਦ ਦੱਸੀ ਹੈ ਸਾਰੀ। ਲਓ ਜੀ, ਠੀਕ ਹੈ ਜੀ, ਐਵੇਂ ਖੜੀ ਆ ਸਾਰੀ। ਇਹ ਹੈਗੀ ਆ ਸੋਇਆਬੀਨ ਪਸੇਤੀ ਕਣਕ।
ਤੇ ਆਹ ਲੱਗੇ ਹੋਏ ਨੇ ਇਹਨੂੰ ਸੋਇਆਬੀਨ। ਲਓ ਜੀ ਦੇਖੋ, ਇਹ ਹੈਗੀ ਆ ਜੀ ਸੋਇਆਬੀਨ ਪਛੇਤੀ ਕਣਕ। ਉਸ ਤੋਂ ਬਾਅਦ ਅੱਗੇ ਆ ਗਈ ਜੀ ਮੱਕੀ। ਮੱਕੀ ਇਹ 'ਤੇ ਲਿਖਿਆ ਮੱਕੀ ਆਲੂ ਗਰਮੀ ਦੀ ਮੂੰਗੀ ਹੈ। ਤੇ ਬਿਜਾਈ ਹੈਗੀ ਆ ਵੀਹ ਜੂਨ ਦੋ ਹਜ਼ਾਰ ਚੌਵੀ, ਕਿਸਮ ਹੈਗੀ ਆ ਏ ਡੀ ਬੀ ਬਾਨਵੇਂ ਤਰਾਨਵੇਂ, ਝਾੜ ਤੇਰਾਂ ਪੁਆਇੰਟ ਜ਼ੀਰੋ ਕੁਆਂਟਲ ਤੇ ਖਾਦ ਦੱਸੀ ਹੋਈ ਸਾਰੀ। ਤੇ ਐਵੇਂ ਸਾਰੀ ਮੱਕੀ ਖੜੀ ਆ। ਇਹ ਇਹ ਲੱਗੀ ਤੀ ਵੀਹ ਜੂਨ ਨੂੰ, ਹੁਣ ਤੁਸੀਂ ਦੇਖ ਲਓ ਵੀਹ ਜੂਨ ਨੂੰ ਲੱਗੀ ਹੋਈ ਆ। ਤੇ ਅੱਗੇ ਆ ਗਈ ਮੱਕੀ ਆਲੂ ਹਾੜੀ ਦੇ ਪਿਆਜ਼ ਹੈ।
ਤੇ ਇਹ ਲੱਗੀ ਆ ਜੀ ਵੀਹ ਜੂਨ ਨੂੰ, ਇਹ ਵੀ ਵੀਹ ਜੂਨ ਨੂੰ ਲੱਗੀ ਆ। ਇਹਦੀ ਹੈਗੀ ਆ ਪੀ ਐਮ ਐਚ ਚੌਦਾਂ ਤੇ ਝਾੜ ਅਠਾਰਾਂ ਪੁਆਇੰਟ ਦੋ ਕੁਆਂਟਲ। ਬਾਕੀ ਖਾਦ ਦੱਸੀ ਹੋਈ ਆ ਸਾਰੀ, ਪੜ੍ਹ ਲਿਓ।
ਤੇ ਆਹ ਸਾਰੀ ਮੱਕੀ ਖੜੀ ਆ। ਲਓ ਜੀ, ਉਸ ਤੋਂ ਅੱਗੇ ਆ ਗਈ ਜੀ ਮੱਕੀ ਕਨੋਲਾ ਸਰੋਂ ਗਰਮੀ ਦੀ ਰੁੱਤ ਦੀ ਮੂੰਗੀ, ਬਿਜਾਈ ਦੀ ਜਿਹੜੀ ਮਿਤੀ ਉਹ ਵੀ ਵੀਹ ਜੂਨ ਆ। ਜੇ ਸੀ ਫੋਰ ਇਹਦਾ ਕਿਸਮ ਆ, ਝਾੜ ਹੈਗਾ ਚੌਵੀ ਪੁਆਇੰਟ ਅੱਠ ਕੁਆਂਟਲ ਏਕੜ ਤੇ ਬਾਕੀ ਖਾਦ ਦੱਸੀ ਹੋਈ ਆ। ਤੇ ਐਵੇਂ ਸਾਰੀ ਮੱਕੀ ਖੜੀ ਆ। ਲਓ ਜੀ, ਅੱਗੇ ਚੱਲਦੇ ਆ ਜੀ। ਅੱਗੇ ਆ ਗਈ ਮੂੰਗਫਲੀ ਤੋਰੀਆਂ ਪਸੇਤੀ ਕਣਕ।
ਤੇ ਬਿਜਾਈ ਪੰਦਰਾਂ ਸਤੰਬਰ ਦੋ ਹਜ਼ਾਰ ਚੌਵੀ, ਟੀ ਐਲ ਸਤਾਰਾਂ ਕਿਸਮ ਆ, ਝਾੜ ਪੰਜ ਪੁਆਇੰਟ ਦੋ ਕੁਆਂਟਲ ਤੇ ਆਹ ਸਾਰੀ ਲੱਗੀ ਹੋਈ ਆ ਇੱਧਰ।
ਲਓ, ਅੱਗੇ ਆ ਗਈ ਤੋਰੀਆਂ ਗੋਭੀ ਹੈ ਨਾ।
ਤੇ ਲਓ ਵੀ ਦੇਖੋ, ਇਹਦੀ ਹੈਗੀ ਆ ਬਿਜਾਈ ਦੀ ਮਿਤੀ ਪੰਦਰਾਂ ਸਤੰਬਰ, ਟੀ ਐਲ ਸਤਾਰਾਂ, ਪੰਜ ਪੁਆਇੰਟ ਦੋ ਕੁਆਂਟਲ ਏਕੜ ਤੇ ਬਾਕੀ ਖਾਦਾਂ ਦੱਸੀਆਂ ਨੇ ਸਾਰੀਆਂ। ਤੇ ਆਹ ਲੱਗੀ ਹੋਈ ਆ।
ਲਓ ਜੀ, ਤੇ ਬਾਕੀ ਇੱਧਰ ਜਿਹੜਾ ਸਾਰਾ ਮੇਲਾ ਆਪਾਂ ਤੁਹਾਨੂੰ ਉਹ ਪਹਿਲੀ ਵੀਡੀਓ ਦਿਖਾਇਆ, ਤੁਸੀਂ ਉਹ ਵੀਡੀਓ ਜਾ ਕੇ ਜ਼ਰੂਰ ਦੇਖਿਓ। ਤੇ ਇੱਧਰ ਹੈਗਾ ਪਰਾਲੀ ਵਾਲਾ ਬਾਇਓਗੈਸ ਪਲਾਟ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ। ਤੇ ਇਹ ਜਿਹੜਾ Kisan mela ਲੱਗਿਆ ਪੀ ਏ ਯੂ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲਾ, ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ, ਲਓ ਜੀ, ਤੇ ਆਹ ਹੈਗਾ ਪਰਾਲੀ ਵਾਲਾ। ਤੇ ਆਹ ਤੁਹਾਨੂੰ ਸਾਰੀਆਂ ਆਪਾਂ ਦਿਖਾਤੀਆਂ। ਤੇ ਆਹ ਤੁਸੀਂ ਜਾ ਕੇ ਪਹਿਲੀ ਵੀਡੀਓ 'ਚ ਦੇਖਿਓ, ਤੇ ਉਹ 'ਚ ਆਪਾਂ ਤੁਹਾਨੂੰ ਸਾਰਾ ਇਹ Kisan mela ਦਿਖਾਇਆ ਹੋਇਆ ਜੀ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਪਟਿਆਲੇ ਦਾ Kisan mela ਦਿਖਾਇਆ। ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।